ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਕੰਮ ਧੰਦੇ ਕਰਦੇ, ਦੂਜੇ ਆਪਾਂ ਧਰਦੇ ਹਾਂ ਜੀ ਸਾਗ। ਹੁਣ ਸਾਗ ਧਰ ਕੇ ਉਸ ਤੋਂ ਬਾਅਦ ਆਪਾਂ ਚੱਲ ਕੇ ਆਵਾਂਗੇ ਜੀ ਬਾਜ਼ਾਰ 'ਚ। ਬਾਜ਼ਾਰ 'ਚ ਜਾ ਕੇ ਆਪਾਂ ਗੱਦਾ ਦੇਖਣ, ਆਪਾਂ ਗੱਦਾ ਚੱਕ ਕੇ ਲਿਆਉਣਾਗਾ। ਇੱਕ ਦਿਨ ਆਪਾਂ ਅੱਗੇ ਗਏ ਸੀਗੇ ਜੋ ਕਹਿੰਦੇ ਗੱਦੇ ਜੇ ਆਏ ਨੀ, ਜਿਹੜਾ ਆਪਾਂ ਨੇ ਲੈਣਾ ਸੀਗਾ ਜੋ ਆਇਆ ਨਹੀਂ ਸੀਗਾ, ਉਂਝ ਤਾਂ ਦੂਸਰੇ ਪਏ ਸੀਗੇ। ਆਪਾਂ ਗੱਦਾ ਲਵਾਂਗੇ ਜੀ ਫੋਮ ਦਾ, ਠੀਕ ਹੈ ਜੀ। ਆਪਾਂ ਦੂਸਰੇ ਨਹੀਂ ਲੈਂਦੇ, ਆਪਾਂ ਸਪੰਜ ਵਾਲਾ ਫੋਮ ਦਾ ਗੱਦਾ ਲਵਾਂਗੇ ਜੀ। ਤੇ ਪਹਿਲਾਂ ਵੀ ਆਪਣੇ ਸਾਰੇ ਬੈੱਡਾਂ ਤੇ ਉਹੀ ਨੇਗੇ, ਤੇ ਥੋੜ੍ਹਾ ਜਿਹਾ ਕੋਸਟਲੀ ਤਾਂ ਪੈ ਜਾਂਦਾ, ਉਹ ਮਹਿੰਗਾ ਪੈ ਜਾਂਦਾ, ਤੇ ਇਸ ਕਰਕੇ ਥੋੜ੍ਹੀ ਤੇ ਜਿਹੋ ਜਿਹੀ ਚੀਜ਼ ਹੁੰਦੀ ਜੋ ਰੇਟ ਉਹਦਾ ਉਹ ਹੁੰਦਾ। ਇਹ ਆਪਣਾ ਗੱਦਾ ਹੈਗਾ ਸੱਤ ਇੰਚੀ। ਚਲੋ ਜੀ, ਆਪਣੇ ਆਪਾਂ ਕਿਹਾ ਹੈ ਬਾਜ਼ਾਰ 'ਚ ਜਾ ਕੇ ਆਪਾਂ ਆਰਡਰ ਕਰਿਆ, ਉਹ ਆਪਣੇ ਲੈ ਕੇ ਆਉਂਦੇ ਨੇ, ਤੁਹਾਨੂੰ ਦਿਖਾਵਾਂਗੇ ਆਪੇ ਕਿਹੋ ਜਿਹਾ ਗੱਦਾ, ਕੀ ਉਹਦਾ ਰੇਟ ਵਾਲੀ, ਫਿਰ ਆਪਾਂ ਦੱਸਦੇ ਹਾਂ। ਸੋ ਕਹਿੰਦੇ ਕੋਈ ਨਾ ਅਸੀਂ ਭੇਜ ਦੇਣਾ, ਆਪਾਂ ਕਰ ਲਾਂਗੇ। ਚਲੋ ਜੀ, ਆਪਾਂ ਨਾ ਸਾਗ ਧਰਦੇ ਬਾਹਰ ਜਾ ਕੇ। ਇਹਨੂੰ ਲਾਏ, ਇਹਨੂੰ ਬਾਹਲਾ ਉਹ ਸੀਗਾ ਚਾਅ ਸਾਗ ਚੀਰਨ ਦਾ।
ਥੋੜਾ ਲੈ
ਮੈਂ ਤਾਂ ਕਦੇ ਇਹਦੇ ਨਾਲ ਪੰਗਾ ਲੈਤਾ ਨਹੀਂ, ਤੁਸੀਂ ਚੀਰੋ।
ਲਿਆਂਦੀ ਕਾਹਦੇ ਵਾਸਤੇ ਦਾਨ ਕਰਦੇ?
ਬਸ ਆਈ ਅੰਦਰ ਤਾਂ ਸ਼ੌਂਕ ਵਾਸਤੇ ਵੀ ਚੀਜ਼ ਹੈਗੀ ਆ।
ਇਹਦਾ ਬਦਲ ਕੇ ਲਿਆਉਣੀ ਬਾਈ, ਦੋ ਦਾਤਾਂ ਨਹੀਂ ਵਧੀਆ ਚੱਲਦੀ।
ਦਾਤ ਨਾਲ ਤਾਂ ਦਾਤ ਨਾਲ ਹੀ ਚੀਰਦੇ ਨੇ ਹਨਾ ਅਮਰਜੀਤ? ਅੱਗੇ ਅਸੀਂ ਇੱਕ ਦੋ ਜਣੇ ਧਰਦੇ ਹੁਣ ਅੱਜ ਤਿੰਨ ਜਣੇ ਸਾਗ ਧਰਾਂਗੇ। ਹੁਣ ਚੱਲ ਚੀਰਨ ਵਾਸਤੇ ਸੱਦ ਲਿਆ ਕਰਾਂਗੇ।
ਆਇਆ ਪੰਗਾ ਇਹਦਾ ਭੈਣੇ, ਆਈ ਨਹੀਂ ਮੈਂ ਇਹਨੂੰ ਚੱਕਦੀ।
ਭਾਰੀ ਵਾਲੀ ਇੱਕ ਤਾਂ ਇਹ।
ਤੂੰ ਮੈਂ ਦੇਖ ਲਈ ਥੋੜਾ।
ਵੀ ਆਪਾਂ ਨਾ ਧਰਤਾ ਸਾਗ, ਪਾਣੀ ਧਰਤਾ ਉਬਲਣਾ। ਅਸੀਂ ਆਪਾਂ ਨੇ ਚੀਰਤਾ ਸਾਗ, ਚੀਰ ਕੇ ਧੋ ਲਿਆ। ਹੁਣ ਆਪਾਂ ਚੱਕ ਚੱਕ ਇਹਦੇ ਵਿੱਚ ਪਾ ਲੈਣਾ, ਪਾਣੀ ਗਰਮ ਹੋ ਗਿਆ। ਆਪਾਂ ਚੀਰਦੇ ਹਾਂ ਲਸਣ ਗੰਢਾ। ਆਪਾਂ ਛਿੱਲ ਲਈਏ ਲਸਣ ਗੰਢਾ, ਸਾਗ ਆਪਾਂ ਨੇ ਇੱਧਰ ਧਰਤਾ।
ਫੇਰ ਰੱਖ ਲਈ ਬਲਜੀਤ ਉਹਨਾਂ ਨੇ ਬਹੂ?
ਹੈਂ?
ਬਹੂ ਰੱਖ ਲਈ ਇਹ ਕਿ ਤੋਰਤੀ ਰਾਮਜੀਤ ਨੇ?
ਨਾ ਨਾ, ਆਊਗੀ ਫੇਰ। ਜਾ ਕੇ ਜਾ ਕੇ ਆਈ ਤੀ ਮੈਂ ਹੈ
ਨਾ ਬਈ, ਆਹ ਕੰਮ ਨਾ ਕਰ। ਬ- ਇਹਨੂੰ ਆ ਗਿਆ ਜਿੰਦਰ ਨੂੰ, ਮੇਰੇ ਫੋਟੋ ਫੋਟੋ ਨਾ ਕਰ।
ਜਾ ਕੇ ਆਈ ਸੀ ਮੈਂ ਉਹਦੇ ਕੋਲੇ, ਕਹਿੰਦੀ ਹੋ ਕੇ ਨਾ ਤਾਂ ਵਗ ਉੱਥੇ, ਫੇਰ ਆਊਗੀ ਸਾਲ ਨੂੰ, ਫਿਰ ਵਿਆਹ ਕਰ ਦੇਣਗੇ।
ਹਾਂ। ਵੀ ਅੱਛਾ।
ਹੂੰ ਲੈ ਆਪਣੇ ਲਸਣ ਛਿਲਿਆ ਦੇ ਮੇਰੇ ਨਾਲ ਕਰਾਂ ਸਾਗ ਉਹ ਕਰਦਾ।
ਮੈਂ ਤਾਂ ਹਰਾ ਹਰਾ ਹੋ ਗਿਆ ਨੀ।
ਹੈਂ?
ਹਰਾ ਹਰਾ ਹੋ ਗਿਆ।
ਸਾਬਣ ਲਾਉਣਾ ਪਊ ਇਹਨੂੰ,
ਹੂੰ।
ਰੰਗ ਚੜ ਗਿਆ ਸਾਗ ਦਾ।
ਉਹ ਹੋ ਗਿਆ ਨਾ, ਪੀਛੇ ਨਿਕਲ ਗਿਆ।
ਚਲ ਗੰਢੇ ਚੀਰਾਂ ਪਹਿਲਾਂ ਤਾਂ ਮੈਂ। ਮਸ਼ੀਨ ਨਾ ਬਾਹਲੀ ਹੋਏ, ਪਾਣੀ ਕੱਢ ਦਿੰਦੀ ਇਹਦਾ ਸਾਗ ਦਾ।
ਪਾਣੀ ਕੱਢਦੀ ਐ, ਪਾਣੀ ਵੀ ਚੜਿਆ ਆ ਪਾ ਉਹਨੂੰ।
ਹੋਰ
ਇਹ ਤਾਂ ਮਸ਼ੀਨ ਚ ਪਾਉਣਾ ਪਊ, ਸਾਬਣ ਲਾਉਣੀ ਪਊ ਤੇ।
ਹੂੰ, ਸ਼ੁਭ ਕਿਵੇਂ, ਠੀਕ ਆ ਹੁਣ ਅਮਰਜੀਤ ਤੇ?
ਸਭ ਹੁਣ ਠੀਕ ਆ।
ਲੈਂਦੀ ਦਵਾਈ? ਚਲ ਦੇ ਲਾ, ਮੈਂ ਮਾੜਾ ਜਿਹਾ ਕਮੀਜ਼ ਕੱਟਿਆ, ਹਜੇ ਸਿਉਣ ਵਾਲਾ ਪਿਆਗਾ, ਤੜਕੇ ਮੈਂ ਦੇਣਾਗਾ। ਹੁਣ ਮੈਂ ਕਰਕੇ ਸਾਗ ਕਰਕੇ ਨਾ ਵਿੱਚ ਪਾ ਕੇ ਫਿਰ ਬਹਿਨੀ ਆ ਮੈਂ ਮਸ਼ੀਨ ਤੇ। ਅੱਜ ਲਿਆਵਾਂਗੇ ਨਾਲੇ ਆਪਾਂ ਗੱਦਾ, ਦੇਖ ਕੇ ਆਂਦਾ ਸੀਗਾ, ਗਏ ਸੀ ਆਪਾਂ ਬਾਜ਼ਾਰ ਸਾਗ ਧਰਨ ਤੋਂ ਪਹਿਲਾਂ। ਦੇ ਅੱਜ ਟਾਈਮ ਹੋਇਆ, ਅੱਜ ਨਹੀਂ ਆਪਾਂ ਕੱਲ੍ਹ ਨੂੰ ਦੇਖਦੇ ਕਦੋਂ ਟਾਈਮ ਹੋਇਆ, ਗੱਦਾ ਚੱਕ ਕੇ ਲਿਆਵਾਂਗੇ ਬਾਜ਼ਾਰ ਚੋਂ ਹੀ। ਤਾਂ ਸਾਗ ਧਰ ਦਈਏ, ਲਸਣ ਗੰਢਾ ਚੀਰ ਕੇ ਧਰਦੀ, ਫਿਰ ਆਪਾਂ ਬਹਿਣਾ ਮਸ਼ੀਨ ਤੇ, ਬਣਾਈਏ ਕਮੀਜ਼। ਕਮੀਜ਼ ਨਾ ਵਿਚਾਲੇ ਪਿਆ ਗਾ, ਕੱਟ ਕੇ ਹਟੀ ਸੀ ਮੈਂ, ਕਾਟਾ ਕੁੱਟਾ ਪਾ ਕੇ ਹੁਣ ਜੜ ਦੂੰ ਬਸ ਉਹਨੂੰ ਮੈਂ ਦਸ ਵੀਹ ਮਿੰਟਾਂ 'ਚ। ਲਓ ਜੀ, ਸਾਗ ਆਪਾਂ ਨੇ ਧਰਤਾ, ਸਾਗ ਆਪਣਾ ਰਿੱਝੀ ਜਾਂਦਾ। ਆਪਾਂ ਲਸਣ ਗੰਢਾ ਛਿੱਲਦੇ ਹਾਂ ਆਪਾਂ ਹੁਣ। ਲਸਣ ਗੰਢਾ ਛਿੱਲ ਕੇ ਫਿਰ ਆਪਾਂ ਪਾਉਂਦੇ ਹਾਂ ਇਹ 'ਚ ਰਿੱਝਣ ਲਾਤਾ ਆਪਾਂ ਪੈਰ ਤਾਂ ਪਤੀਲੇ 'ਚ ਚੀਰ ਕੇ। ਹੁਣ ਆਪਾਂ ਮਾਂਜਦੀ ਜੀ ਪਹਿਲਾਂ ਭਾਂਡੇ। ਆਪਾਂ ਦੇਖੋ ਇੱਧਰ ਆਪਾਂ ਨੇ ਆਪਣੇ ਭਾਂਡੇ ਚੌਲੇ, ਆਪਾਂ ਨਾ ਭਾਂਡੇ ਮਾਂਜਦੀ ਹੈ। ਲਓ ਜੀ, ਭਾਂਡੇ ਮਾਂਜਤੇ ਆਪਾਂ ਨੇ। ਭਾਂਡੇ ਮਾਂਜ ਕੇ ਆਪਾਂ ਨਾ ਦਾਣਾ ਭਿਉਂ ਕੇ ਆਉਂਦੇ ਆ। ਦਾਣਾ ਮੈਂ ਭਿਉਂਦੀ ਹੁੰਦੀ ਹਾਂ, ਮੇਰੀ ਡਿਊਟੀ ਹੁੰਦੀ ਆ, ਇਹ ਮੈਨੂੰ ਪਤਾ ਨਹੀਂ ਕਿਵੇਂ ਭਿਉਣਾ ਗਾ, ਸਾਡੇ ਸਰਦਾਰ ਸਾਹਿਬ ਨਹੀਂ ਭਿਉਂਦੇ, ਕਿਉਂਕਿ ਤਿੰਨ ਮੱਝਾਂ ਦਾ ਦਾਣਾ ਭਿਉਣਾ ਹੁੰਦਾ, ਇੱਕ ਦੋ ਮੱਝਾਂ ਦਾ ਆਪਾਂ ਇਕੱਠਾ ਭਿਉਂਦੇ ਆ ਸੂਈਆਂ ਹੋਈਆਂ ਦਾ, ਇੱਕ ਜਿਹੜੀ ਆਪਣੀ ਭਲੂਣ ਝੋਟੀ ਆ ਉਹਦਾ ਆਪਾਂ ਅਲੱਗ ਤੋਂ ਭਿਉਂਦੇ ਹੁੰਦੇ ਆ ਲੇਟੀ, ਤੇ ਦੂਸਰੇ ਆਪਾਂ ਦੁੱਧ ਵਾਸਤੇ ਨੂੰ ਫੀਡ ਪਾ ਕੇ ਭਿਉਂਦੇ ਆ, ਤੇ ਭਲੂਣ ਝੋਟੀ ਨੂੰ ਆਪਾਂ ਇਕੱਲੀ ਲੇਟੀ ਭਿਉਂਦੇ ਹੁੰਦੇ ਵਿੱਚ ਖਲ ਪਾ ਕੇ। ਤੇ ਆਪਾਂ ਹੁਣ ਭਿਉਂ ਕੇ ਆਉਂਦੇ ਹਾਂ ਦਾਣਾ, ਦਾਣਾ ਭਿਉਂ ਕੇ ਇਹਨਾਂ ਨੂੰ ਆਪਣਾ ਗੱਦਾ ਪਹੁੰਚਦੇ ਹੀ ਆਪਾਂ ਤੁਹਾਨੂੰ ਦਿਖਾਉਂਦੇ ਆ ਗੱਦਾ। ਚਲੋ ਜੀ, ਆਪਾਂ ਨਾ ਦਾਣਾ ਭਿਉਂ ਆਈਏ। ਗੱਦਾ ਆਪਣਾ ਆ ਗਿਆ, ਉਹ ਦੇਖੋ ਭਾਈ ਲੈ ਕੇ ਆ ਗਿਆ ਬਾਬਾ, ਰਿਕਸ਼ਾ ਰੇਹੜੀ ਤੇ ਲਾਈਏ ਤਾਂ ਇਹਨੇ ਟਾਈਮ ਲਾਤਾ ਇਹਨੇ। ਹਟ ਜਾ, ਇੱਥੇ ਕੰਧ ਨਾਲ ਖੜਾ ਕਰ ਲਓ ਨਾ, ਇੱਥੇ ਖੜਾ ਕਰ ਦੋ। ਇਹ ਆਪਣਾ ਗੱਦਾ ਹੈਗਾ ਸੱਤ ਇੰਚੀ। ਭਾਈ ਆਪਾਂ ਨਾ ਸਾਗ ਘੋਟਤਾ, ਆਪਾਂ ਪਹਿਲਾਂ ਗੱਦਾ ਲਾਉਣ ਲੱਗ ਗਏ ਸੀ ਭਾਈ ਤੋਂ, ਤੇ ਸਾਗ ਰਿੱਝੂ। ਹੁਣ ਆਪਾਂ ਗੱਦਾ ਸੈੱਟ ਕਰੇ, ਫਿਰ ਆਪਾਂ ਧਾਰਾਂ ਚੋ ਕੇ ਲਿਆਉਂਦੇ ਆ। ਆਪਾਂ ਨਾ ਲਿਫਾਫਾ ਲਾ ਦਈਏ ਤਾਂ ਗੱਦੇ ਤੋਂ।
ਤਾਂ ਪਾਟ ਰਿਹਾ ਪਿਆ, ਅੱਧਾ ਬੱਟਾ ਪਾਟਿਆ ਹੀ ਪਿਆ। ਇਹ ਗੱਦਾ ਨਾ ਪਿਛਲੇ ਸਾਲ ਵੀ ਆਪਾਂ ਇਹਦੇ ਨਾਲ ਦੇ ਲਿਆਂਦਾ ਸੀਗਾ ਸੱਤ ਇੰਚੀ, ਉਹ ਆਪਣੇ ਪਰ ਬੈੱਡ ਲਿਆਂਦੇ ਸੀ ਉਹਨਾਂ ਨਾਲ। ਇਹ ਆਪਾਂ ਘਰ ਵਾਲੇ ਬੈੱਡਾਂ ਤੇ ਲਿਆਂਦਾ ਜੀ ਗੱਦਾ। ਉਹ ਬੈੱਡਾਂ ਨੂੰ ਗੱਦਿਆਂ ਨੂੰ ਹੋ ਗਈ ਆਪਣੇ ਤੇਈ ਸਾਲ, ਹੁਣ ਉਹ ਦਬ ਗਏ ਥੋੜੇ ਜਿਹੇ, ਹੁਣ ਆਪਾਂ ਗੱਦਾ ਚੇਂਜ ਕਰਤਾ ਜੀ। ਤੇ ਆਪਾਂ ਗੱਦੇ ਦੀ ਕਰ ਦਈਏ ਸੈਟਿੰਗ, ਫਿਰ ਆਪਾਂ ਬੈੱਡਾਂ ਤੇ ਧਰ ਦਈਏ ਗੱਦੇ। ਤੇ ਆਹ ਗੱਦੇ ਆਪਾਂ ਚੱਕਦੇ ਆਂ। ਗੱਦਿਆਂ ਦੇਖ ਲਓ, ਇਹਨਾਂ ਨੂੰ ਨਾ ਕਹਿੰਦੇ ਨੇ ਬੰਦਿਆਂ ਦੀ ਮਨਿਆਦ ਨਹੀਂ ਹੁੰਦੀ, ਚੀਜ਼ਾਂ ਦੀ ਮਨਿਆਦ ਆ। ਇਹ ਗੱਦੇ ਆਪਣੇ ਤੇਈ ਸਾਲ ਹੋ ਗਏ, ਵੀਹ ਸਾਲ ਦੀ ਗਾਰੰਟੀ ਦਿੱਤੀ ਸੀ ਉਸ ਟਾਈਮ। ਇਹ ਮੇਰੇ ਵਿਆਹ ਵਾਲੇ ਗੱਦੇ ਨੇ, ਹਜੇ ਵੀ ਦੇਖ ਲਓ ਤਿੰਨ ਇੰਚ ਹਜੇ ਵੀ ਪਏ ਨੇ। ਇਹ ਵੀ ਫੋਮ ਦੇ ਗੱਦੇ ਨੇ ਜੀ, ਉਹ ਵਾਲਾ ਵੀ ਆਪਾਂ ਫੋਮ ਦੇ ਹੀ ਲਿਆਂਦਾ ਗਾ। ਚਲੋ ਜੀ, ਇਹ ਵਾਲੇ ਕਰਤੇ ਆਪਾਂ ਨੇ ਰਿਟਾਇਰ, ਆਪਾਂ ਧਰਦੇ ਹਾਂ ਜੀ ਨਵਾਂ ਗੱਦਾ। ਦੇਖਦਾ ਗੱਦੇ ਦੀ ਸੈਟਿੰਗ ਨੂੰ ਤਾਂ ਵੈਸੇ ਸੈੱਟ ਆ ਜਾਊਗਾ। ਇਹ ਨਾ ਆਪਣੇ ਬੈੱਡ ਦੇ ਦਰਾਜ ਨੇਗੇ, ਆਪਾਂ ਨਾ ਸਾਫ਼ ਕਰਦੇ ਪੱਧਰ ਹੀ। ਲਓ ਜੀ, ਗੱਦਾ ਆਪਾਂ ਸੈੱਟ ਕਰਤਾ, ਦੇਖੋ ਤੁਸੀਂ ਰੱਖਤਾ। ਇੰਨੀ ਉਚਾਈ ਇਹਦੀ, ਸੱਤ ਇੰਚ ਵਾਲੇ ਗੱਦੇ ਨਹੀਂ ਇਹ, ਸੱਤ ਇੰਚ ਉੱਚਾ। ਦਰਾਜ ਨਾ ਸਹੀ ਆਉਣਗੇ, ਖੁੱਲਦੇ ਕੋਈ ਉਹ ਨਹੀਂ ਹੈਗੇ। ਹੁਣ ਸਾਨੂੰ ਐਂ ਸੀਗਾ ਜੀ ਦਰਾਜਾਂ ਕਰਕੇ ਵੀ ਆਹ ਨਾ ਹੋ ਜੇ, ਵੀ ਉੱਚਾ ਨਾ ਰਹਿ ਜੇ ਗੱਦੇ, ਵੀ ਦਰਾਜ ਨੀਵੇਂ ਨਾ ਹੋ ਜਾਣ। ਹੁਣ ਸਹੀ ਆਉਣਗੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਖੋਲ ਕੇ। ਦਰਾਜ ਸਹੀ ਨੇਗੇ। ਆਪਾਂ ਨੂੰ ਐਂ ਸੀਗਾ ਵੀ ਉੱਚੇ ਨਾ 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 ਬਾਹਲਾ ਉੱਚਾ ਨਾ ਹੋ ਜਾਏ। ਇਹ ਹੈਗੇ ਸਪੰਜਾਂ ਦਾ ਥੋੜਾ ਹੀ, ਯਾਨੀ ਉਹ ਨਹੀਂ, ਇਹ ਥੋੜੇ ਜ਼ਿਆਦਾ ਪੋਲੇ ਸੀਗੇ, ਇਹ ਥੋੜਾ ਜਿਹਾ ਘੱਟ ਪੋਲਾ, ਉਧਰ ਲੱਗਦਾ ਜ਼ਿਆਦਾ ਪੋਲਾ ਗਾ। ਇਹ ਸਪੰਜ ਦਾ ਫਰਕ ਹੋਊਗਾ ਥੋੜੀ ਘਣੀ। ਲਓ ਚਲੋ ਜੀ, ਆਪਣੀ ਹੋਈ ਉਡੀਕ ਖਤਮ। ਆਪਾਂ ਗੱਦੇ ਦੀ ਉਡੀਕਦੇ ਸੀ ਵੀ ਆਪਾਂ ਗੱਦਾ ਲਿਆਉਣਾ, ਗੱਦਾ ਲਿਆਉਣਾ। ਕਾਫੀ ਟਾਈਮ ਹੋ ਗਿਆ ਸੀ ਆਪਾਂ ਨੂੰ, ਇੱਕ ਸਾਲ ਹੋ ਗਿਆ ਸੀ ਪੂਰਾ ਹੀ ਲਿਆਉਂਦੇ ਨੂੰ। ਵੀ ਅੱਜ ਲਿਆਵਾਂਗੇ ਆਪਾਂ, ਕੱਲ੍ਹ ਨੂੰ ਲਿਆਵਾਂਗੇ, ਲਿਆਉਂਦੇ ਲਿਆਉਂਦੇ ਸਾਲ ਲੱਗਾ। ਹੁਣ ਆਪਣੇ ਜਦੋਂ ਰਸਾਇਣ ਆਉਣੀ ਆ ਕਹਿੰਦੇ ਚੀਜ਼ ਦੀ ਨਹੀਂ ਉਹਦੀ ਆਉਣੀ ਆ। ਹੁਣ ਅੱਜ ਆਪਾਂ ਨੇ ਚੱਕ ਲਿਆਂਦਾ ਗੱਦਾ। ਚਲੋ ਜੀ, ਆਪਾਂ ਤੁਹਾਨੂੰ ਦਿਖਾਤਾ। ਇਹ ਹੈਗਾ ਜੀ ਸੱਤ ਇੰਚੀ, ਇਹਦਾ ਰੇਟ ਹੈਗਾ ਜੀ ਸੋਲਾਂ ਹਜ਼ਾਰ ਰੁਪਈਆ ਮਾਰਕੀਟ ਦਾ ਰੇਟ। ਆਪਾਂ ਥੋੜ੍ਹਾ ਜਿਹਾ ਲੈਸ ਕਰਕੇ ਲਾਏ ਉਹਨਾਂ ਨੇ, ਤੇ ਉਹ ਸੋਲਾਂ ਹਜ਼ਾਰ ਦਾ। ਦੂਸਰਾ ਵੀ ਆਪਾਂ ਨੇ ਲਿਆਂਦਾ ਸੀਗਾ ਜੀ, ਉਹ ਵੀ ਇਹੀ ਪ੍ਰਾਈਜ਼ ਸੀਗਾ ਜੀ, ਇਹ ਵੀ ਸੇਮ ਪ੍ਰਾਈਜ਼ ਆ ਆਪਣਾ। ਉਹ ਆਪਾਂ ਲਿਆਂਦਾ ਸੀਗਾ ਬੁਢਲਾਡੇ ਤੋਂ, ਇਹ ਆਪਾਂ ਆਪਣੇ ਸ਼ਹਿਰ ਚੋਂ ਲਿੱਤਾ ਜੀ। ਇਹ ਆਪਾਂ ਨੂੰ ਪੈ ਗਿਆ ਜੀ ਬਾਰਾਂ ਤੇਰਾਂ ਹਜ਼ਾਰ ਦੇ। ਥੋੜ੍ਹੇ ਉਹਨਾਂ ਨੇ ਲੈਸ ਕਰਤਾ ਕਿਉਂਕਿ ਆਪਾਂ ਜਾਂਦੇ ਆਉਂਦੇ ਰਹਿੰਦੇ ਜੀ ਉਹਨਾਂ ਦੇ, ਇਸ ਕਰਕੇ ਆਪਾਂ ਨੂੰ ਘੱਟ ਪੈ ਗਈ। ਤੇ ਚਲੋ ਤੁਹਾਨੂੰ ਗੱਦਾ ਦਿਖਾਤਾ ਆਪਾਂ ਨੇ, ਇਹ ਲੈ ਲਈ ਸੀ ਆਪਾਂ ਨੇ ਗੱਦਾ। ਆਪਾਂ ਦੇਖਦੇ ਹਾਂ ਚਾਦਰ ਤੇ ਨਾ ਵੱਡੀਆਂ ਚਾਦਰਾਂ ਆਉਂਦੀਆਂ ਨੇ ਕਿੰਗ ਸਾਈਜ਼ ਦੀਆਂ, ਜਿਹੜੀ ਆਪਣੇ ਨਾਰਮਲ ਉਹ ਚਾਦਰ ਸੀਗੀ ਉਹ ਨਹੀਂ ਇਹ ਤੇ ਆਉਣੀ ਹੁਣ, ਕਿਉਂਕਿ ਉਚਾਈ ਵੱਧ ਗਈ ਇਹਦੀ ਹੁਣ। ਇਸ ਕਰਕੇ ਹੁਣ ਵੱਡੀ ਚਾਦਰ ਆਪਾਂ ਨੂੰ ਵਿਛਾਉਣੀ ਪਊ, ਵੱਡੀ ਚਾਦਰ ਆਪਾਂ ਕੱਢਾਂਗੇ, ਛੋਟੀ ਚਾਦਰ ਆਪਾਂ ਰੱਖ ਦਾਂਗੇ। ਉੱਧਰ ਆਪਣੇ ਦੂਜੇ ਬੈੱਡਾਂ ਤੇ ਵੱਡੀਆਂ ਚਾਦਰਾਂ ਨੇ, ਇੱਧਰ ਆਪਣੇ ਸੀਗੀ ਜੀ ਛੋਟੀ ਚਾਦਰ। ਗੱਦੇ ਉਹ ਸੀਗੇ ਨਾ ਦਬ ਗਏ ਸੀਗੇ, ਨੀਵੇਂ ਹੋ ਗਏ ਸੀਗੇ, ਇਸ ਕਰਕੇ ਆਪਣੀ ਛੋਟੀ ਚਾਦਰ ਸੀਗੀ ਜੀ ਇਹ। ਤੇ ਚਲੋ ਜੀ, ਗੱਦਾ ਤੁਸੀਂ ਦੇਖ ਲਿਆ, ਦੇਖ ਸਕਦੇ ਹੋ, ਰੇਟ ਪ੍ਰਾਈਸ ਵੀ ਤੁਹਾਨੂੰ ਦੱਸਤਾ ਆਪਾਂ ਨੇ।
ਚਲੋ ਜੀ, ਆਪਾਂ ਨਾ ਧਾਰਾਂ ਕੱਢ ਲਈਏ। ਲੋ ਜੀ, ਆਪਾਂ ਨਾ ਸਾਗ ਤੜਕ ਦਈਏ। ਆਪਾਂ ਸਮਾਨ ਸਾਰਾ ਤਿਆਰ ਕਰ ਲਿਆ। ਆਪਣੇ ਆਪ ਆਪਣਾ ਸਾਗ ਇਹਦੇ ਤੇ ਰੱਖਿਆ ਆਪਾਂ ਫਰਾਈ ਪੈਨ। ਆਪਾਂ ਸਾਗ ਤੜਕਣ ਲੱਗੀ ਕਰੀਏ ਸ਼ੁਰੂ। ਆਪਾਂ ਨਾ ਸਾਗ ਤੜਕ ਦਈਏ। ਅੱਜ ਤਾਂ ਨਾ ਆਪਾਂ ਨੇ ਗੱਦੇ ਦੇ ਚਾਅ ਚਾਅ ਚ ਆਪਾਂ ਨੇ ਕੰਮ ਨੂੰ ਸਾਰੇ ਨੂੰ ਹਨੇਰਾ ਕਰ ਲਿਆ। ਚਲੋ ਜੀ, ਹਨਾ ਕਹਿੰਦੇ ਹੁੰਦੇ ਚਾਅ ਤਾਂ ਹੁੰਦੀ ਹੈ ਨਵੀਂ ਚੀਜ਼ ਦਾ। ਜਦੋਂ ਨਾ ਆਪਾਂ ਆਪਣੇ ਦਸੇ ਨੌ ਦੀ ਕਿਰਤ ਕਮਾਈ ਕਰਕੇ ਕੋਈ ਵੀ ਆਪਣੇ ਘਰੇ ਕੋਈ ਚੀਜ਼ ਲੈ ਕੇ ਆਉਂਦੇ ਆ, ਚਾਹੇ ਉਹ ਸੌ ਦੀ ਹੈ ਚਾਹੇ ਪੰਜਾਹ ਰੁਪਏ ਦੀ ਹੈ ਜੀ, ਹਨਾ ਜੀ, ਫਿਰ ਆਪਾਂ ਨੂੰ ਬਾਅਦ ਚਾਅ ਵੱਖਰਾ ਹੀ ਹੁੰਦਾ। ਕੋਈ ਵੀ ਚੀਜ਼ ਹੋਵੇ ਆਪਾਂ ਨੂੰ ਨਵੀਂ ਘਰੇ ਆਵੇ। ਅੱਜ ਆਪਾਂ ਨੂੰ ਚੜਿਆ ਚਾਅ ਜੀ, ਆਪਾਂ ਨੇ ਲਿਆਂਦਾ ਗੱਦਾ ਨਵਾਂ। ਤੇ ਕਿੱਦੇ ਦੀ ਸਲਾਹ ਕਰਦੇ ਸੀਗੇ, ਬਸ ਟਾਈਮ ਹੀ ਨਹੀਂ ਸੀ ਲੱਗਦਾ, ਘੋਲ ਹੋਈ ਜਾਂਦੀ ਸੀਗੀ ਵੀ ਅੱਜ ਲੈ ਕੇ ਆਉਣਾ, ਕੱਲ੍ਹ ਨੂੰ ਲੈ ਕੇ ਆਉਂਦੇ ਆ, ਤੇ ਬਸ ਐਵੇਂ ਸੈਂਤ ਹੀ ਨਹੀਂ ਆਈ। ਜਦੋਂ ਕਹਿੰਦੇ ਚੀਜ਼ ਉਦੋਂ ਆਉਂਦੀ ਜਦੋਂ ਆਪਣੇ ਸੈਂਤ ਆ ਜੀ। ਸੈਂਤ ਤੋਂ ਬਿਨਾਂ ਕਹਿੰਦੇ ਨਾ ਕੋਈ ਵੀ ਚੀਜ਼ ਨਹੀਂ ਆਉਂਦੀ। ਉਹ ਹੁਕਮ ਤੋਂ ਬਿਨਾਂ, ਜਦੋਂ ਪਰਮਾਤਮਾ ਦਾ ਹੁਕਮ ਹੋਊਗਾ ਉਦੋਂ ਹੀ ਚੀਜ਼ ਆਉਂਦੀ ਹੈ ਜੀ। ਹੁਣ ਆਪਾਂ ਸਾਗ ਤੜਕਣ ਲੱਗ ਜੀਏ ਤੇ ਫਿਰ ਆਪਾਂ ਬਣਾਈਏ ਰੋਟੀ। ਅੱਜ ਦਾ ਬਹੁਤ ਕੋਲਾ ਹੋ ਗਿਆ, ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਅੱਗੇ ਆਪਾਂ ਇਸ ਵੇਲੇ ਰੋਟੀ ਨਾ ਖਾ ਲੈਂਦੇ ਹਾਂ। ਲਈ ਆਪਾਂ ਸਾਗ ਤੜਕ ਦਈਏ। ਤੇ ਆਪਾਂ ਸਾਗ ਤੜਕ ਦਈਏ। ਲਸਣ ਪਿਆਜ਼ ਆਹ ਚੀਜ਼ ਆਪਾਂ ਨੇ ਅਦਰਕ ਤੇ ਟਮਾਟਰ, ਇੱਧਰ ਧਨੀਆ, ਇੱਧਰ ਬਣ ਗਿਆ ਜੀ ਆਪਣਾ ਸਾਗ। ਨਾਲ ਦੀ ਨਾਲ ਰੋਟੀ ਖਾ ਲਾਂਗੇ ਤੇ ਸਾਗ ਤੜਕ ਕੇ ਨਾ ਕੋਈ ਨਾਲ ਦੀ ਨਾਲ ਮਗਰੀ ਰੋਟੀ ਬਣਾ ਦਾਂਗੇ। ਤੇ ਸਾਗ ਆਪਣਾ ਬਣ ਕੇ ਤਿਆਰ ਆ। ਜਦੋਂ ਕੰਮ ਕਰ ਲਾਂਗੇ ਫਿਰ ਤਾਂ ਦਸ ਮਿੰਟ ਲੱਗਦੇ ਸਾਰੇ। ਭਾਂਡੇ ਮਾਂਜ ਆਪਣੇ ਦੁੱਧ ਵਾਲਾ ਸਾਂਭਤਾ। ਆ ਦੇਖੋ, ਆਪਾਂ ਪਾ ਕੇ ਰੱਖਤਾ ਡੈਰੀ ਵਾਲਾ ਦੁੱਧ ਆਪਣਾ, ਤੇ ਡੈਰੀ ਚ ਪਾਏ ਹੋਣਗੇ, ਨਹਾਈ ਜਾਂਦੇ ਨੇ। ਉਹਨਾਂ ਚਿਰ ਆਪਾਂ ਸਾਗ ਤੜਕ ਦਿੰਦੇ ਹਾਂ, ਫਿਰ ਰੋਟੀ ਖਾ ਕੇ ਡੈਰੀ 'ਚ ਦੁੱਧ ਪਾਏ ਆਉਣਗੇ ਤੇ ਆਪਾਂ ਮਾਂਜ ਦਾਂਗੇ ਭਾਂਡੇ ਭੁੰਡੇ। ਤੇ ਇਕੱਲੇ ਜਾਣੇ ਤੇ ਫਿਰ ਜਿਹੜਾ ਕੰਮ ਕਰ ਲਓ ਉਹ ਕੰਮ ਬਣ ਜਾਂਦਾ, ਦੂਸਰਾ ਰਹਿ ਜਾਂਦਾ ਹੈਗਾ। ਇਸ ਕਰਕੇ ਫਿਰ ਆਪਣਾ ਅੱਧਾ ਪੌਣਾ ਘੰਟਾ ਲੇਟ ਹੋ ਗਏ। ਪਹਿਲਾਂ ਨਹੀਂ ਬਾਜ਼ਾਰ 'ਚ ਆਪਣੇ ਸਾਰੇ ਰਿਕਸ਼ਾ ਰੇਹੜੀ ਵਾਲੇ ਸਾਰੇ ਗਏ ਹੋਏ ਸੀਗੇ ਜੀ ਆਪਣੇ ਬਾਹਰ ਪਿੰਡਾਂ 'ਚ, ਤੇ ਫਿਰ ਆਪਾਂ ਤਾਂ ਲੋਕਲ ਹੀ ਸੀਗੇ। ਜੋ ਕਹਿੰਦੇ ਵੀ ਭਾਈ ਕਹਿੰਦਾ ਚਲੋ ਵੀ ਆਪਾਂ ਠਹਿਰ ਕੇ ਭੇਜਦੇ ਆ, ਵੀ ਬਾਹਰ ਗਏ ਹੋਏ ਨੇ ਸਮਾਨ ਛੱਡਣਾ। ਭਾਈ ਮਸਾਲਾ ਆਪਣਾ ਭੁੰਨਿਆ ਗਿਆ, ਆਪਾਂ ਪਾ ਦਈਏ ਸਾਗ। ਥੋੜਾ ਆਪਾਂ ਟਮਾਟਰਾਂ ਨੂੰ ਸੇਕ ਲਵਾ ਲਈਏ, ਨਾਲੇ ਧਨੀਆ ਸੌਫਟ ਹੋ ਜੂਗਾ, ਨਾਲੇ ਆਪਣੇ ਟਮਾਟਰ ਬਣ ਜਾਣਗੇ। ਲੱਗ ਗਿਆ ਆਪਣਾ ਤੜਕਾ। ਸਾਗ ਆਪਣਾ ਰੈਡੀ ਆ।
ਚਲੋ, ਸਾਗ ਆਪਣਾ ਬਣ ਗਿਆ, ਸਾਗ ਆਪਣਾ ਕਰਤਾ ਤਿਆਰ। ਆਪਾਂ ਬਣਾਉਣੇ ਜੀ ਰੋਟੀ ਹੁਣ, ਤੇ ਫਿਰ ਆਪਣੇ ਨਾਲ ਦੀ ਨਾਲ ਖਾ ਲੈਣਗੇ ਰੋਟੀ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ।